ਹੈਲੋ ਦੋਸਤੋ, welcome back to my YouTube channel. ਮੈਂ Mandeep ਲਸੋਈ, ਹਾਰਦਿਕ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸੀਸਰ ਸਾਹਿਬ ਵਿਖੇ ਆਏ ਸੀਗੇ। ਇੱਥੇ ਹਰ ਇੱਕ ਮੰਗਲਵਾਰ ਨੂੰ ਡਾਕਟਰ ਆਉਂਦੇ ਨੇ, ਹਰ ਇੱਕ ਬਿਮਾਰੀ ਦੀ ਦਵਾਈ ਦਿੰਦੇ ਨੇ ਜੀ, ਹੈਮੋਪੈਥੀ ਦਵਾਈ ਦਿੰਦੇ ਨੇ। 10 ਰੁਪਏ ਦੀ ਪਰਚੀ ਆ, ਦਵਾਈ ਫ੍ਰੀ ਆ, ਹਰ ਇੱਕ ਬਿਮਾਰੀ ਦੀ ਦਵਾਈ ਆ। ਬਣਾਈ ਜਾਂਦੇ ਆ ਜੀ, ਬਣਾਈ ਜਾਂਦੇ ਆ ਜੀ। ਗੁਰਦੁਆਰਾ ਸੀਸਰ ਸਾਹਿਬ, ਨਗਰ ਲਸੋਈ। Homeopathy charitable dispensary free, Bala Pritam Sri Guru Harkrishan Sahib ji. ਹਰ ਇੱਕ ਬਿਮਾਰੀ ਦੀ ਦਵਾਈ, ਹਰ ਇੱਕ ਮੰਗਲਵਾਰ ਨੂੰ ਡਾਕਟਰ ਆਉਂਦੇ ਨੇ ਜੀ ਇੱਥੇ। ਵਾਹਿਗੁਰੂ। ਸਤਿ ਸ੍ਰੀ ਅਕਾਲ ਜੀ। ਤੁਸੀਂ ਸਾਰੇ ਦਵਾਈ ਲੈਣ ਆਏ ਹੋ ਜੀ?
ਹਾਂਜੀ।
ਤੁਹਾਨੂੰ ਦਵਾਈ ਪਹਿਲਾਂ ਵੀ ਲੈ ਕੇ ਗਏ ਹੋ ਤੁਸੀਂ? ਫਾਇਦਾ ਹੋਇਆ ਕੋਈ ਜੀ?
ਹਾਂਜੀ।
ਠੀਕ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਡਾਕਟਰ ਸਾਹਿਬ ਬਾਰੇ ਜਾਣਕਾਰੀ ਦਿਓ।
ਡਾਕਟਰ ਸਾਹਿਬ ਹੋਮਿਓਪੈਥੀ ਦੇ ਡਾਕਟਰ ਨੇ।
ਹਾਂਜੀ।
ਤੇ ਇਹਨਾਂ ਦਾ ਤਜਰਬਾ ਜਿਹੜਾ ਹੈਗਾ, ਖਾਨਦਾਨੀ ਤਜਰਬਾ ਹੈ। ਇਹਨਾਂ ਦੇ ਫਾਦਰ ਸਾਹਿਬ ਵੀ ਇਹੀ ਕੰਮ ਕਰਦੇ ਸੀ। ਪੂਰਾ ਪਰਿਵਾਰ ਹੀ, ਇਹਨਾਂ ਦੀ ਮਾਤਾ, ਇਹਨਾਂ ਦੀ ਛੋਟੀ ਭੈਣ, ਸਾਰਾ ਪਰਿਵਾਰ ਇਸੇ ਲਾਈਨ ਦੇ ਵਿੱਚ ਹੈ। ਤੇ ਇਹਨਾਂ ਦੀ ਹੋਰ ਵੀ ਕਈ ਥਾਵਾਂ ਤੇ ਸੇਵਾ ਚੱਲ ਰਹੀ ਹੈ।
ਠੀਕ ਹੈ। ਠੀਕ ਹੈ।
ਸੇਵਾ ਦੇ ਤੌਰ ਤੇ ਇਹ ਕਰਦੇ ਨੇ ਤੇ ਆਪਣੇ ਵੀ ਕਿਰਪਾ ਹੋਈ ਮਾਲਕ ਦੀ, ਆਪਣੇ ਮਤਲਬ ਵਧੀਆ ਇਹਨੂੰ ਹੁੰਗਾਰਾ ਮਿਲਿਆ, ਮਰੀਜ਼ ਵਧੀਆ ਮਤਲਬ ਕਿ ਫਾਇਦਾ ਲਿਆ ਮਰੀਜ਼ਾਂ ਨੇ ਬਹੁਤ ਸਾਰਿਆਂ ਨੇ।
ਹਾਂਜੀ, ਠੀਕ ਹੈ।
ਇਸ ਕਰਕੇ ਚੜ੍ਹਦੀ ਕਲਾ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਨਾਂ ਤੇ ਇਹਦੀ ਇੱਕ ਬ੍ਰਾਂਚ ਜਿਹੜੀ ਉਹ ਭੂਦਨ ਪਿੰਡ ਦੇ ਵਿੱਚ ਮਲੇਰਕੋਟਲੇ ਤੋਂ ਪਰੇ ਉੱਥੇ ਪੂਰੀ ਕਾਮਯਾਬੀ ਨਾਲ ਚੱਲ ਰਹੀ ਹੈ।
ਠੀਕ ਹੈ ਜੀ।
ਤੇ ਆਪਣੇ ਵੀ ਸਤਿਗੁਰੂ ਦੀ ਕਿਰਪਾ ਹੋਈ ਹੈ, ਜਿੰਨੇ ਕੁ ਮਰੀਜ਼ ਆਏ ਨੇ ਤੇ ਉਹਦੇ ਵਿੱਚੋਂ ਸਮਝ ਲਓ ਵੀ 90% ਤੋਂ ਵੱਧ ਲੋਕਾਂ ਨੂੰ, ਮਰੀਜ਼ਾਂ ਨੂੰ ਫਾਇਦਾ ਹੋਇਆ।
ਠੀਕ ਹੈ। ਹਰ ਇੱਕ ਮੰਗਲਵਾਰ ਨੂੰ ਆਉਂਦੇ ਨੇ ਜੀ?
ਹਰੇਕ ਮੰਗਲਵਾਰ ਨੂੰ 8 ਵਜੇ ਤੋਂ 1 ਵਜੇ ਤੱਕ ਟਾਈਮ।
ਠੀਕ ਹੈ, ਧੰਨਵਾਦ ਜੀ। ਸਤਿ ਸ੍ਰੀ ਅਕਾਲ ਅੰਕਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਸੀਂ
ਚੌਥੀ ਵਾਰ ਮੈਂ ਦਵਾਈ ਲੈਣ ਵਾਸਤੇ ਆਇਆ ਤੇ ਨਾਲ ਮੈਂ 25 ਸਾਲ ਤੋਂ ਸ਼ੂਗਰ ਦਾ ਮਰੀਜ਼ ਵੀ ਹਾਂ। ਇਹ ਕਰਕੇ ਜਿਹੜੀ ਦਵਾਈ ਦੂਸਰੀ ਆ ਐਲੋਪੈਥਿਕ, ਉਹ ਮੇਰੀ ਵਿੱਚ ਵੀ ਚੱਲਦੀ ਆ। ਇਹਨਾਂ ਨੂੰ ਵੀ ਦੱਸਿਆ ਵੀ ਮਾਂ ਵੀ ਐਂ ਕਰਕੇ ਜਿਹੜਾ ਸ਼ੂਗਰ ਹੈ ਮੈਨੂੰ ਕਾਫੀ ਚਿਰ ਤੋਂ ਆ, ਤੇ ਇਹਦੇ ਨਾਲ ਵੀ ਮੇਰਾ ਗੋਡਿਆਂ ਦਾ ਦਰਦ ਕਰਨ ਲੱਗ ਗਿਆ।
ਚਲੀ ਚਲੋ ਚਲੀ ਚਲੋ।
ਗੋਡੇ ਦੇ ਸੰਬੰਧ ਵਿੱਚ ਮੈਂ ਦਵਾਈ ਲੈਣ ਵਾਸਤੇ ਆਇਆ ਸੀਗਾ। ਉਹ ਗੋਡੇ ਨੂੰ ਹੁਣ ਕੁਛ ਨਾ ਕੁਛ ਫਰਕ ਪਿਆ, ਕਿਉਂਕਿ ਜਿਹੜੇ ਗੋਡੇ ਤੋਂ ਦਰਦ ਸੀਗਾ ਉਹ ਬਹੁਤ ਫਰਕ ਪੈ ਗਿਆ। ਇਹਦੇ ਕਰਕੇ ਗੋਡੇ ਦਾ ਪੂਰਾ ਇਹ ਜਿਹੜਾ ਆਪਣੀਆਂ ਨੇ ਵੀ ਕਹਿ ਲਈਏ ਆਪਾਂ ਨਸਾਂ ਟਾਈਟ ਹੋ ਗਈਆਂ। ਇਹਦੇ ਨਾਲ ਵੀ ਹੁਣ ਆਪਾਂ ਦੱਸਾਂਗੇ ਡਾਕਟਰ ਸਾਹਿਬ ਨੂੰ ਵੀ ਆਹ ਇੱਕ ਪ੍ਰੋਬਲਮ ਮੈਨੂੰ ਹੁਣ ਹੋਰ ਵੱਧ ਗਈ, ਵੀ ਇਹਨੂੰ ਜਿਵੇਂ ਜਿਵੇਂ ਡਾਕਟਰ ਸਾਹਿਬ ਨੂੰ ਸਮਝ ਆਊਗੀ ਉਸ ਹਿਸਾਬ ਨਾਲ ਦਵਾਈ ਦਿੱਤੀ ਜਾਊਗੀ।
ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਬਣਾ। ਸਤਿ ਸ੍ਰੀ ਅਕਾਲ ਡਾਕਟਰ ਸਾਹਿਬ। ਤੁਸੀਂ ਹਰ ਇੱਕ ਮੰਗਲਵਾਰ ਨੂੰ ਦਵਾਈ ਦੇਣ ਆਉਂਦੇ ਹੋ ਜੀ? ਠੀਕ ਹੈ ਜੀ। ਦਵਾਈ ਫ੍ਰੀ ਦਿੰਦੇ ਹੋ ਜੀ? 10 ਰੁਪਏ ਦੀ ਪਰਚੀ।
ਸਿਰਫ 10 ਰੁਪਏ ਦੀ ਪਰਚੀ ਹੈ, ਬਾਕੀ ਸਾਰਾ ਜੋ ਵੀ ਮੈਡੀਸਨ ਹੈ ਹਰ ਤਰ੍ਹਾਂ ਦੀ।
ਹਰ ਇੱਕ ਬਿਮਾਰੀ ਦੀ ਦਵਾਈ। ਠੀਕ ਹੈ, ਧੰਨਵਾਦ ਜੀ।